ਜਿਹੜੇ ਜਿਹਨੇ ਵੀਰੋਂ ਨੇ ਹਰ ਇੱਕ ਸਾਲ ਉੱਥੇ ਸੇਵਾ ਕਰਕੇ ਆਉਂਨੇ ਤੇ ਲਗਭਗ 48ਵਾਂ ਕੈਂਪ ਐਸਕੇ ਨਾਲ ਉੱਥੇ ਤੇ ਇਹਨਾਂ ਨੂੰ ਜ਼ਰੂਰਤਾਂ ਕਰਨ ਵਾਸਤੇ ਸਾਰੇ ਆਏ ਆ ਤੇ ਇਹ ਹਰ ਇੱਕ ਸਾਲ ਉੱਥੇ ਜਾ ਕੇ ਸੇਵਾ ਕਰਦੇ ਨੇ ਉੱਥੇ ਚਾਹੇ ਐਂਬੂਲੈਂਸ ਸੇਵਾ ਦੀ ਗੱਲ ਕਰੀ ਜਾਵੇ ਚਾਹੇ ਕੁਸ਼ਕੀ ਡਾਕਟਰ ਵੀ ਸਾਰੇ ਸ਼ਹਿਰ ਦੇ ਜਿਹੜੇ ਬੱਸ ਬੱਸਾਂ ਜੁੜੇ ਹੋਏ ਨੇ ਮਨ ਲਾਣ ਤੇ ਉੱਥੇ ਜਾ ਕੇ ਸੇਵਾ ਨਿਭਾਉਂਦੇ ਨੇ ਜੇ ਕਿਸੇ ਨੂੰ ਪੱਟੀ ਦੀ ਲੋੜ ਆ ਜਾਂ ਮੈਡੀਸਿਨ ਦੀ ਲੋੜ ਆ ਸਭ ਨਾਲ ਲੱਗ ਜਾਂਦੇ ਨੇ ਤੇ ਜੇ ਕਿਸੇ ਨੂੰ ਐਂਬੂਲੈਂਸ ਦੀ ਲੋੜ ਹੋਵੇ ਜਿਹੜੀ ਤਾਂ ਐਂਬੂਲੈਂਸ ਦੀ ਨਾਲ ਹੈ ਜਿੰਨੇ ਤੇ ਬਧਾਈ ਦੇ ਪਾਤਰ ਨੂੰ ਜੇ ਅਸੀਂ ਸਾਰੇ ਜਾਣੇ ਅੱਜ ਇਹਨਾਂ ਨੂੰ ਰਲਵਾਂਡਾ ਕਰਨ ਵਾਸਤੇ ਜਿਵੇਂ ਇਹਨਾਂ ਨੇ ਕੇਅਰ ਸਾਈਡ ਬੰਕਪਤੀ ਮੈਡੀਕਲ ਸੇਵਾ ਵਿੱਚ ਜਿੰਦਗੀ ਹੈ ਤੇ ਨੌਜਵਾਨ ਮੁੰਡੇ ਨੇ ਕੀ ਗੱਲਾਂ ਜਿਹੜੇ ਲੰਗਾ ਦੇ ਲੰਗਾ ਜੁਰਤ ਤਾਂ ਹੈਗੀ ਹੈਗਾ ਦੇਖੋ ਬੜੇ ਪੁੰਦਾ ਕੰਮ ਆਪਦਾ ਕਹਿੰਦੇ ਵੀ ਅੱਜ ਰਹੀਵ ਭਰੀ ਜਿੰਦਗੀ ਜੋ ਟਾਈਮ ਕੱਢਣਾ ਬੜਾ ਮੁਸ਼ਕਿਲ ਹੁੰਦਾ ਹੈ ਜਿੱਥੇ ਜਾ ਕੇ ਮਾਤਾ ਦੇ ਦਰਸ਼ਨ ਕਰਕੇ ਉਹਨਾਂ ਨੂੰ ਉੱਥੇ ਇੱਕ ਸੇਵਾ ਦਾ ਇਹਨਾਂ ਨੂੰ ਜਿਹੜਾ ਮੌਕਾ ਮਿਲਦਾ ਇਹ ਮਤਲਬ ਜਿਹਨੂੰ ਦੇ ਭਗਾਂ ਦੇ ਲਈ ਇਹ ਬਹੁਤ ਵਧੀਆ ਨੇ ਸਾਰਾ ਵਧੀਆ ਪ੍ਰਮਾਤਵਾਨਾ ਚਰਦੀ ਕਲਕਸ਼ਨ ਤੁਸੀਂ ਵੀ ਜਾਓਗੇ ਸੇਵਾਗਾਰੀ ਮੈਂ ਉਹ ਜ਼ਰੂਰ ਵੀ ਨਾਲ ਹੀ ਹਿੱਕ ਲਗਾਵਾਂਗੀ ੱਲੇ ਆ ਵੀ ਜੇ ਮੇਰਾ ਟਾਈਮ ਨਿਕਲਿਆ ਜ਼ਰੂਰ ਜਾ ਕੇ ਆਉਂਗੇ ਕੋਸ਼ਿਸ਼ ਜ਼ਰੂਰ ਅਮੇ ਜੇ ਕਾਰਾ ਮਾਨਾ ਨਾ ਦੇਵੀ ਦਾ ਬਹੁਤ ਸੱਚੇ ਦਰਬਾਰ ਕੀ ਜੈ ਮੈਂ ਕਮਲਪ੍ਰੀਤ ਪਾਸੇ ਮਾਨ ਨਾ ਨਾ ਦੇਵੀ ਸੇਵਾ ਸੰਸਥਾ ਸੋਸਾਇਟੀ ਰਜਿਸਟਰਡ ਸੋ ਇਸ ਵਾਰ 48ਵਾਂ ਵਿਸ਼ਾਲ ਕੈਂਪਸ ਔਰ ਐਂਬੂਲੈਂਸ ਸੇਵਾ ਮਾ ਨਣਾ ਦੇ ਵੀਰੇ ਸਾਰੇ ਭਗਤਾਂ ਵੱਲੋਂ ਸਾਡੇ ਸਹਿਯੋਗੀਆਂ ਵੱਲੋਂ ਇਸ ਕੈਂਪ ਨੂੰ ਦਿੱਤੀਆਂ ਜਾ ਰਹੀਆਂ ਨੇ ਸੋ ਅਸੀਂ ਚਾਹੁੰਦੇ ਆ ਕਿ ਕਿਸੇ ਵੀ ਭਗਤ ਨੂੰ ਸਾਡੀ ਲੋੜ ਨਾ ਪਵੇ ਇਸ ਤੀਰਵਾਰੇ ਕਿਉਂਕਿ ਮਹਾਮਾਈ ਸਭ ਨੂੰ ਤੰਦਰੁਸਤੀਆ ਬਖਸ਼ੇ ਸੋ ਫਿਰ ਵੀ ਜੇ ਕਿਸੇ ਨੂੰ ਕੋਈ ਜ਼ਰੂਰਤ ਪੈਂਦੀ ਹੈ ਐਂਬੂਲੈਂਸ ਦੀ ਲੋੜ ਪੈਂਦੀ ਹੈ ਔਰ ਜਾਂ ਕੋਈ ਦਵਾਈ ਦੀ ਲੋੜ ਪੈਂਦੀ ਹੈ ਤਾਂ ਫਰਸਟ ਏਡ ਸਾਡੇ ਕੋਲ ਉਪਲਬਧ ਹੈ ਇਸ ਵਾਰ ਇਹ ਕੈਂਪ ਮਾ ਨਣਾ ਦੇ ਵੀ ਰੋਪਵੇ ਲਿਫਟ ਜਦੋਂ ਉੱਪਰ ਚੜ ਜਾਂਦੇ ਆ ਤਾਂ ਉੱਥੇ ਗੁਫਾ ਨੂੰ ਰਸਤਾ ਜਾਂਦਾ ਹੈ ਗੁਫਾ ਦੇ ਰਸਤੇ ਦੇ ਬਿਲਕੁਲ ਨਾਲ ਇਹ ਕੈਂਪ ਲੱਗਣ ਜਾ ਰਿਹਾ ਹੈ ਸੋ ਜੇ ਇਹਨਾਂ ਨੂੰ ਵੀ ਇਸ ਚੀਜ਼ ਦੀ ਜ਼ਰੂਰਤ ਹੋਵੇ ਤਾਂ ਉਥੇ ਸਾਡੇ ਨਾਲ ਸੰਪਰਕ ਕਰ ਸਕਦੇ ਨੇ ਇਸ ਐਂਬੂਲੈਂਸ ਦੀ ਸੇਵਾ ਸਾਡੇ ਪੀਸ ਕੁਮਾਰ ਡੀਸੀਜੀ ਸਮਰਾਲੇ ਤੋਂ ਉੱਗੇ ਸਮਾਜ ਸੇਵੀ ਔਰ ਸਾਡੇ ਪ੍ਰਧਾਨ ਜੀ ਸ਼੍ਰੀ ਕ੍ਰਿਸ਼ਨ ਲਾਲ ਚਾਨਾ ਜੀ ਇਹਨਾਂ ਦੇ ਸਹਿਯੋਗ ਨਾਲ ਲੱਗਣ ਜਾ ਰਿਹਾ ਹੈ ਸੋ ਸਾਰੇ ਭਗਤਾਂ ਨੂੰ ਜੈ ਮਾਤਾ ਦੀ ਜੈ ਮਾਤਾ ਦੀ ਜੈ ਮਾਤਾ ਕਿੰਨੀ ਤਰੀਕ ਤੋਂ ਸ਼ੁਰੂ ਹੋਣਾ ਹੈ ਕੈਂਪ ਤੇ ਕਦੋਂ ਤੱਕ ਦੇ ਲਈ ਇਹ ਕੈਂਪ ਮਿਤੀ 25 ਜੁਲਾਈ ਤੋਂ ਲੈ ਕੇ 3 ਅਗਸਤ ਤੱਕ 24 ਘੰਟੇ ਕੰਟੀਨਿਊ ਚੱਲੇਗਾ ਜੀ ਇਥੇ ਫਸਟ ਐਡ ਦਿੱਤੀ ਜਾਏਗੀ ਜੀ ਕਿਸੇ ਦੇ ਮੱਲਮ ਪੱਟੀ ਕਰਨੀ ਹੋਵੇ ਵੀ ਦਿੱਤੀ ਜਾਏਗੀ ਕੋਈ ਐਂਬੂਲੈਂਸ ਦਾ ਮਰੀਜ਼ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਵੀ ਸਹੂਲਤ ਦਿੱਤੀ ਜਾਊਗੀ ਕਿੰਨੇ ਕਿ ਸੇਵਾਦਾਰ ਇਹਦੇ ਹੋਣ ਸਾਡੇ ਕੋਲ ਤਕਰੀਬਨ 30 ਤੋਂ 35 ਡਾਕਟਰਾਂ ਦੀ ਟੀਮ ਹੈ ਜੀ ਔਰ ਸਾਡੇ ਵਲੰਟੀਅਰ ਸਾਡੇ ਪ੍ਰਗਟ ਵੀਰੋਂ ਨਹੀਂ ਕੁਆੜੇ ਤੋਂ ਬਹੁਤ ਸਾਰੇ ਸੇਵਾਦਾਰ ਨੇ ਸਾਡੀ ਪੂਰੀ ਟੀਮ ਹੈ ਸਾਡੀ ਤੁਹਾਡਾ ਕੋਈ ਐਮਰਜੈਂਸੀ ਨੰਬਰ ਵੀ ਜੇ ਤੁਹਾਨੂੰ ਲੋੜ ਪਵੇ ਹਾਂਜੀ ਸਾਡਾ ਐਮਰਜੈਂਸੀ ਨੰਬਰ ਹੈਗਾ ਜੀ 83601 9069 ਤੇ 938756947 ਇਹ ਸਾਡਾ 48ਵਾਂ ਮੈਡੀਕਲ ਕੈਂਪ ਹੈ ਜੀ ਜੋ ਕਿ ਮਾਂ ਨੈਣਾ ਦੇਵੀ ਵਿਖੇ ਲਗਾਇਆ ਜਾਏਗਾ ਜਿਸ ਵਿੱਚ ਕੀ ਸਾਰੀਆਂ ਮੁਢਲੀਆਂ ਸਹਾਇਤਾ ਜਿਵੇਂ ਕਿ ਫਾਸਟ ਐਂਬੂਲੈਂਸ ਸਰਵਿਸ ਤੇ ਸਾਰੀਆਂ ਸੇਵਾਵਾਂ ਦਿੱਤੀਆਂ ਜਾਣਗੀਆਂ ਪ੍ਰੋਫੈਸਰ ਕਿਲੇ ਟਾਈਮ ਤੋਂ ਮੈਡੀਕਲ ਕੈਂਪ ਨਾਲ ਜੁੜੇ ਹੋਏ ਹੋ? ਮੈਂ ਨਹੀਂ ਤਕਰੀਬਨ 20 ਸਾਲ ਹੋ ਗਏ ਜੀ ਇਸ ਸੰਸਥਾ ਨਾਲ ਜੁੜੇ ਹੋਏ ਜੀ ਤੇ ਇਸ ਕਿੰਨਾ ਟਾਈਮ ਲੱਗਦਾ ਜਿੰਨਾ ਦੇ ਲੱਗਦਾ ਹੈ ਇਹ ਪੂਰੇ 10 ਦਿਨ ਚੱਲਦਾ ਜੀ ਤੇ ਜਿਹਦੇ ਵਿੱਚ 24 ਘੰਟੇ ਸਰਵਿਸ ਦਿੱਤੀ ਜਾਂਦੀ ਹੈ ਜੀ ਸਾਡੇ ਡਾਕਟਰਾਂ ਵੱਲੋਂ ਸੇਵਾ ਨਿਭਾਈ ਜਾਂਦੀ ਹੈ ਤੇ ਸਾਡੇ ਵਲੰਟੀਅਰਾਂ ਵੱਲੋਂ ਇਹ ਸ਼ਮੂਲੀਅਤ ਡਾਕਟਰ ਕਿਤੇ ਕਿਤੇ ਹੋ ਹਨ ਸਾਡੇ ਕੋਲ ਜੀ ਤਕਰੀਬਨ ਹਰ ਇੱਕ ਸ਼ਹਿਰ ਤੋਂ ਡਾਕਟਰ ਜੁੜੇ ਹੋਏ ਨੇ ਜਿਵੇਂ ਕਿ ਡੇਰਾ ਬਸੀ ਹੋ ਗਿਆ ਸਮਰਾਲਾ ਹੋ ਗਿਆ ਅੰਮ੍ਰਿਤਸਰ ਲੁਧਿਆਣਾ ਹਰ ਇੱਕ ਅਲੱਗ-ਅਲੱਗ ਸ਼ਹਿਰਾਂ ਤੋਂ ਡਾਕਟਰਾਂ ਦੀਆਂ ਟੀਮਾਂ ਸਾਡੇ ਨਾਲ ਜੁੜੀਆਂ ਹੋਈਆਂ ਨੇ ਜੀ ਜੋ ਕਿ ਆਪਣੀ ਫ੍ਰੀ ਆਫ ਚਾਰਟ ਸੇਵਾ ਨਿਭਾਉਂਦੇ ਨੇ ਇਹ ਕੋਈ ਕੁਝ ਇਸ ਤਰ੍ਹਾਂ ਦੀ ਸੇਵਾ ਕੋਲ ਕਿ ਆਪਣੀ ਦੇਣਾ ਚਾਹੁੰਦਾ ਤਾਂ ਕਿਸ ਤਰ੍ਹਾਂ ਹੋੜੇ ਬਣਦੇ ਨੇ ਸਾਡੇ ਕੈਂਪ ਵਿੱਚ ਤੁਸੀਂ ਆ ਕੇ ਆਪਣੀ ਸੇਵਾ ਦੇ ਸਕਦੇ ਹੋ ਜੀ ਜੇ ਕੋਈ ਡਾਕਟਰ ਆ ਤਾਂ ਉਹ ਵੀ ਆਪਣਾ ਆ ਸਕਦਾ ਜੀ ਅਸੀਂ ਸੇਵਾ ਲਈ ਕਿਸੇ ਨੂੰ ਵੀ ਮਨਾਂ ਨਹੀਂ ਕਰਦੇ ਹੈਗੇ ਕੋਈ ਵੀ ਬੰਦਾ ਆ ਕੇ ਆਪਣੀ ਸੇਵਾ ਨਿਭਾ ਸਕਦਾ ਜੀ ਇਸ ਬੰਦ ਇਸ ਕੈਂਪ ਦਾ ਕੋਈ ਮੰਦਰ ٹرسٹ ਨਾਲ ਨੂੰ ਲਿੰਕ ਚੁੱਕਾ ਮੰਦਰ ٹرسٹ ਦੇ ਸਹਿਯੋਗ ਨਾਲ ਹੀ ਲਗਾਇਆ ਜਾਂਦਾ ਜੀ ਇਹ ਕੈਂਪ ਕਿ ਜਾਣ ਕਰੇ ਸੇਵਾ ਦਾ ਸਹੀ ਕਹਿੰਦੇ ਦੀ ਵੱਧ ਤੋਂ ਵੱਧ ਸਾਰੇ ਜਿਹਨੇ ਜੁੜੋ ਤੇ ਮਹਾਮਾਈ ਦੇ ਚਰਨਾਚਾ ਕੇ ਭਗਤਾਂ ਦੀ ਸੇਵਾ ਕਰੋ ਹਾਂਜੀ ਇਹ ਸੇਵਾਦਾਰ ਸਾਰੇ ਹਰ ਸਾਲ ਜਾਂਦੇ ਨੇ ਅ ਮਾਤਾ ਦੇ ਪਵਨਾ ਦੇ ਉੱਤੇ ਕੈਂਪ ਲੱਗਦਾ ਸੌਂ ਦੇ ਨਰਾਤਿਆਂ ਚ ਤੇ ਜਿੱਥੇ ਐਂਬੂਲੈਂਸ ਸਰਵਿਸਿਜ਼ ਦੰਦੇ ਨੇ ਉੱਥੇ ਮੈਡੀਕਲ ਸੇਵਾਵਾਂ ਵੀ ਦੰਦੇ ਹੈਗੇ ਨੇ ਕਿਉਂਕਿ ਦੂਰ ਦਰਾਡੇ ਸ਼ਹਿਰਾਂ ਤੋਂ ਪਿੰਡਾਂ ਤੋਂ ਜਿੱਥੋਂ ਵੀ ਕਿਤੋਂ ਸੰਗਤਾਂ ਉੱਥੇ ਪਹੁੰਚਦੀਆਂ ਨੇ ਕਿਉਂਕਿ ਉੱਥੇ ਸਿਹਤ ਸਹੂਲਤਾਂ ਲਈ ਜਿਹੜੀਆਂ ਵੀ ਜ਼ਰੂਰ ਦਵਾਈਆਂ ਵਗੈਰਾ ਦੀ ਜ਼ਰੂਰਤ ਹੁੰਦੀ ਆ ਤਾਂ ਇਹ ਕਲੱਬ ਪਿਛਲੇ ਲੰਮੇ ਸਮੇਂ ਤੋਂ ਟਰਸਟ ਦੇ ਨਾਲ ਜੁੜ ਕੇ ਜਿਹੜਾ ਹੈਗਾ ਕੰਮ ਸੇਵਾਵਾਂ ਨਿਭਾ ਰਿਹਾ ਹੈਗਾ ਤੇ 10 ਦਿਨ ਤਕਰੀਬਨ ਇਹ ਲਗਾਉਂਦੇ ਨੇ 10 ਦਿਨ ਦੇ ਵਿੱਚ ਐਂਬੂਲੈਂਸ ਵੀ ਉੱਥੇ ਰਹਿੰਦੀ ਹੈਗੀ ਆ ਤੇ ਜਿੰਨੇ ਵੀ ਡਾਕਟਰਸ ਨੇ ਸਾਡੇ ਸਮਰਾਲਾ ਇਲਾਕੇ ਦੇ ਉਹ ਵੀ ਸਾਰੇ ਸਵਾਮਾ ਦਿੰਦੇ ਹੈਗੇ ਤੇ ਈਸ਼ਵਰ ਕੈਂਪ ਕਿੱਥੇ ਲੱਗ ਰਹੀ ਹੈ ਅੱਗੇ ਬਿਲਕੁਲ ਲੰਗਰ ਹਾਲ ਦੇ ਨਾਲ ਲੱਗਦਾ ਸੀ ਪਰ ਇੱਥੇ ਉੱਥੇ ਕੁਝ ਉਹ ਸਾਰੀ ਵਗੈਰਾ ਚੱਲਦੀ ਹੈਗੀ ਜਿਹਦੇ ਕਰਕੇ ਇਹਨਾਂ ਨੇ ਇਸ ਵਾਰ ਜਿਹੜਾ ਗੁਫਾ ਦੇ ਨਾਲ ਜਗ੍ਹਾ ਬਣੀ ਹੋਈ ਆ ਉੱਥੇ ਇਹਨਾਂ ਨੂੰ ਜਗ੍ਹਾ ਮਿਲੀ ਹੈਗੀ ਆ ਕਿਸ ਤਰ੍ਹਾਂ ਦੀ ਸੇਵਾ ਦਿੱਤੀ ਜਾਂਦੀ ਹੈ ਕਿਸ ਤਰ੍ਹਾਂ ਦੀ ਮੈਡੀਕਲ ਸਹੂਲਤ ਦਿੱਤੀ ਜਾਂਦੀ ਹੈ ਹ ਜਿੱਦਾਂ ਮਤਲਬ ਕਿਸੇ ਵੀ ਤਰ੍ਹਾਂ ਦੀ ਨਾਲ ਐਮਰਜੈਂਸੀ ਹਾਲਾਤਾਂ ਦੇ ਵਾਸਤੇ ਜਿਵੇਂ ਆਪਣੀ ਐਂਬੂਲੈਂਸ ਹੈ ਤੇ ਇਸ ਤੋਂ ਬਾਅਦ ਜਿਵੇਂ ਫਰਸਟ ਏਡ ਹੁੰਦੀ ਹੈ ਬੇਸਿਕਲੀ ਤਾਂ ਕਿ ਉੱਥੇ ਕਿਸੇ ਦਾ ਸਿਰ ਦਰਦ ਕਰਦਾ ਜਾਂ ਮਨ ਲ ਕੇ ਬੁਖਾਰ ਹੋ ਗਿਆ ਜਾਂ ਅੰਗ ਚ ਕੰਮ ਹੋ ਗਿਆ ਜਾਂ ਜਿਵੇਂ ਕਿ ਜਿਹੜੇ ਯਾਤਰੀ ਨੇ ਉਹ ਪੈਦਲ ਆਉਂਦੇ ਨੇ ਉਹ ਥਕਾਵਟ ਦੇ ਵਿੱਚ ਹੋ ਜਾਂਦੇ ਨੇ ਉਹਨਾਂ ਵਾਸਤੇ ਸਾਰੀਆਂ ਸੇਵਾਵਾਂ ਉਪਲਬਧ ਕਰਾਉਂਦੇ ਆ ਇਹ ਸਮਰਾਲੇ ਗੁੱਲੇ ਵੀ ਲਈ ਜਾਂਦੀ ਜਾਂ ਕੋਈ ਹੋਰ ਵੀ ਸ਼ਹਿਰ ਨਾਲ ਜੋੜੇ ਹੋਏ ਨੇ ਇਹ ਇਹਦੇ ਨਾਲ ਅਲੱਗ-ਅਲੱਗ ਪਿੰਡਾਂ ਸ਼ਹਿਰਾਂ ਤੋਂ ਮਿਲ ਕੇ ਸੇਵਾਦਾਰ ਨੇ ਇਹ ਇਕੱਲਾ ਸਮਰਾਲਾ ਸ਼ਹਿਰ ਤੋਂ ਨਹੀਂ ਇਹ ਅਲੱਗ-ਅਲੱਗ ਸ਼ਹਿਰਾਂ ਦੇ ਨੇ ਮੇਰੇ ਖਾਲਚ ਕੁਹਾੜਾ ਜੰਡਿਆਲੀ ਸਾਈਡ ਤੋਂ ਮੱਚਵਾੜਾ ਸਾਈਡ ਤੋਂ ਸਮਰਾਲਾ ਔਰ ਹੋਰ ਵੀ ਇਲਾਕੇ ਜਿਹੜੇ ਹੈਗੇ ਨੇ ਉਹਨਾਂ ਦੇ ਵਿੱਚੋਂ ਡਾਕਟਰ ਸਾਹਿਬਾਨ ਤੇ ਸੇਵਾਦਾਰ ਜਿਹੜੇ ਸਾਰੇ ਸਵਾਗਤ ਦਿੰਦੇ ਕਿੰਨੇ ਦਿਨ ਦਾ ਕੈਂਪ ਹੋ ਗਿਆ ਇਹ ਤਕਰੀਬਨ 10 ਦਿਨ ਲਗਾਣਗੇ 3 ਤਰੀਕ ਨੂੰ ਵਾਪਸ ਆਣਗੇ ਜੀ ਅੱਜ ਜਾ ਕੇ 3 ਅਗਸਤ ਨੂੰ ਵਾਪਸੀ ਹੈ ਨਾ ਰਹਿਣ ਦਾ ਖਾਣ ਦਾ ਸਾਰਾ ਪ੍ਰੋਗਰਾਮ ਉਹ ਸਾਰਾ ਇਹਨਾਂ ਵੱਲੋਂ ਹੀ ਕੀਤਾ ਹੁੰਦਾ ਜੀ ਇਹ ਅੱਜ ਜਾ ਰਹੇ ਨੇ ਅੱਜ ਇਹਨਾਂ ਨੇ ਜਾ ਕੇ ਆਪਣੇ ਇੰਤਜ਼ two minutes.